ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ Majha Rasoi 'ਚ। ਅੱਜ ਆਪਾਂ ਬਣਾਉਣ ਲੱਗੇ ਹਾਂ ਚਟਣੀ ਪਕੌੜਿਆਂ ਦੇ ਨਾਲ ਖਾਣ ਵਾਸਤੇ। ਇਹਦੇ 'ਚ ਥੋੜ੍ਹੀਆਂ ਜਿਹੀਆਂ ਆਪਾਂ ਗਾਜਰਾਂ ਪਾਉਣੀਆਂ ਨੇ। ਇੱਕ ਛੋਟੀ ਜਿਹੀ ਗਾਜਰ ਲਈ ਆਪਾਂ, ਥੋੜ੍ਹਾ ਧਨੀਆ ਲਿਆ ਵਾ, ਦੋ ਕੁ ਮਿਰਚਾਂ ਪਾ ਦੇਣੀਆਂ। ਇਹਦੇ 'ਚ ਮੂਲੀ ਪਾਵਾਂਗੇ ਥੋੜ੍ਹੀ ਜਿਹੀ। ਇੰਨੀ ਕੁ ਮੂਲੀ ਲਈ ਆਪਾਂ। ਇਹਦੇ ਵਾਸਤੇ ਚਟਣੀ ਵਾਸਤੇ ਆਪਾਂ ਇਮਲੀ ਵੀ ਭਿਉਂ ਕੇ ਰੱਖੀ ਸੀ, ਗਰਮ ਪਾਣੀ ਦੇ ਵਿੱਚ ਭਿਉਂਈ ਹੈ। ਇਹ ਮਸਲ ਕੇ ਵਿੱਚੋਂ ਗੁੱਦਾ ਕੱਢ ਦੇਣਾ ਤੇ ਫਿਰ ਆਪਾਂ ਇਹ ਪਾ ਲੈਣੀ ਥੋੜ੍ਹੀ ਜਿਹੀ। ਇੱਕ ਚੀਜ਼ ਹੋਰ ਆਪਾਂ ਪਾਉਣੀ ਹੈ, ਆਪਾਂ ਅੰਬ ਦੀ ਚਟਣੀ ਬਣਾ ਕੇ ਰੱਖੀ ਸੀ, ਉਹ ਪਾਵਾਂਗੇ। ਆਪਾਂ ਚਟਣੀ ਬਣਾ ਕੇ ਰੱਖ ਲੈਂਦੇ ਜਦੋਂ ਸੀਜ਼ਨ ਹੁੰਦਾ ਹੈ, ਅਚਾਰ ਦੀ ਜਗ੍ਹਾ 'ਤੇ ਵੀ ਖਾ ਸਕਦੇ ਹਾਂ। ਚਟਣੀ ਬਣਾਉਣੀ ਹੋਏ ਉਹਦੇ ਵਿੱਚ ਵੀ ਪਾ ਲੈਂਦੇ ਹਾਂ ਆਪਾਂ, ਬਹੁਤ ਹੀ ਵਧੀਆ ਹੁੰਦੀ ਹੈ, ਬਹੁਤ ਜਗ੍ਹਾ 'ਤੇ ਯੂਜ਼ ਹੋ ਜਾਂਦੀ ਹੈ। ਰੋਟੀ ਦੇ ਨਾਲ ਖਾਓ, ਚਟਣੀ ਬਣਾਓ ਗਰਮੀਆਂ 'ਚ, ਸਰਦੀਆਂ 'ਚ। ਇੱਕ ਚਮਚ ਛੋਟਾ ਆਪਾਂ ਨਮਕ ਦਾ ਪਾਉਣਾ, ਥੋੜ੍ਹਾ ਜਿਹਾ ਵੱਧ ਪਾ ਲਾਂਗੇ। ਥੋੜ੍ਹਾ ਜਿਹਾ ਮਸਾਲਾ ਪਾਉਣਾ, ਅਚਾਰ ਦੇ ਵਿੱਚ ਮਸਾਲਾ ਪਿਆ ਹੁੰਦਾ ਹੈ। ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ। ਇਸ ਤਰ੍ਹਾਂ ਦੀ ਚਟਣੀ ਸਾਡੀ ਬਣ ਗਈ ਹੈ। ਇਹਨੂੰ ਆਪਾਂ ਕੱਢ ਦੇਣੀ ਹੁਣ, ਫਿਰ ਪਾਵਾਂਗੇ ਵਿੱਚ ਪਾਣੀ ਇਮਲੀ ਵਾਲਾ।
ਇਹ ਚਟਣੀ ਬਹੁਤ ਵਧੀਆ ਬਣਦੀ ਹੈ, ਬਣ ਫਟਾਫਟ ਜਾਂਦੀ ਹੈ। ਜਦੋਂ ਕੋਈ ਗੈਸਟ ਆਉਣੇ ਹੋਣ, ਘਰ ਕੋਈ ਚਟਣੀ ਨਾ ਹੋਵੇ, ਸਾਡੇ ਵੀ ਗੈਸਟ ਆਉਣ ਲੱਗੇ ਸੀ, ਇਸ ਕਰਕੇ ਚਟਣੀ ਹੈ ਨਹੀਂ, ਫਟਾਫਟ ਇਹੀ ਚਟਣੀ ਆਪਾਂ ਬਣਾਈ ਹੈ। ਬਹੁਤ ਵਧੀਆ ਚਟਣੀ ਬਣਦੀ ਹੈ।
ਚਟਣੀ ਸਾਡੀ ਬਣ ਗਈ। ਹੁਣ ਆਪਾਂ ਇੱਕ ਕੌਲੀ ਵੇਸਣ ਲਿਆ, ਉਹ 'ਚ ਅਜਵਾਇਣ ਪਾਉਣੀ ਚਮਚਾ ਇੱਕ ਕ੍ਰਸ਼ ਕਰਕੇ, 2 ਚਮਚ ਆਪਾਂ ਜੀਰਾ ਲਿਆ, ਉਹ ਪਾ ਦੇਣਾ, 3 ਕੁ ਚਮਚ ਆਪਾਂ ਨਮਕ ਪਾਉਣਾ, 2 ਚਮਚ ਮਸਾਲਾ ਪਾ ਦੇਣਾ ਆਪਾਂ, 1 ਚਮਚ ਲਾਲ ਮਿਰਚ ਪਾਵਾਂਗੇ, ਹਰੀ ਮਿਰਚ ਆਪਾਂ 4 ਕੁ ਮਿਰਚਾਂ ਲਈਆਂ ਸੀ, ਨਾਲ ਅਦਰਕ ਇਹ ਗ੍ਰਾਈਂਡ ਕਰ ਲਿਆ ਆਪਾਂ, ਹੁਣ ਇਹ ਪਾ ਦੇਣਾ ਵਿੱਚ ਨਾਲ ਹੀ। ਹੁਣ ਮੇਥੀ, ਧਨੀਆ ਤੇ ਪਾਲਕ ਇਹ ਕੱਟ ਕੇ ਰੱਖੇ ਨੇ, ਇਹ ਵਿੱਚ ਮਿਕਸ ਕਰ ਲਾਂਗੇ। ਪਿਆਜ਼, ਆਲੂ ਪਤਲੇ ਪਤਲੇ ਆਪਾਂ ਕੱਟੇ ਨੇ ਵਿੱਚ ਪਾਉਣ ਵਾਸਤੇ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਹੀ ਪਹਿਲੋਂ ਵੇਸਣ ਦੇ ਵਿੱਚ ਮਲਣਾ ਵਾ, ਜਿੰਨੀ ਕੁ ਸਾਨੂੰ ਜ਼ਰੂਰਤ ਹੋਏਗੀ ਬਾਅਦ ਵਿੱਚ ਆਪਾਂ ਪਾਣੀ ਪਾਵਾਂਗੇ ਇਹਦੇ 'ਚ, ਬਿਲਕੁਲ ਥੋੜ੍ਹਾ ਜਿਹਾ ਪਾਣੀ ਪੈਣਾ। ਇਹਨੂੰ ਅੱਛੀ ਤਰ੍ਹਾਂ ਆਪਾਂ ਮਿਕਸ ਕਰ ਲੈਣਾ। ਹੁਣ ਆਪਾਂ ਪਕੌੜੇ ਕੱਢ ਲੈਂਦੇ ਹਾਂ ਥੋੜ੍ਹੇ ਜਿਹੇ। ਜਿਹੜੇ ਸਾਡੇ ਚੈਨਲ 'ਤੇ ਪਹਿਲੀ ਵਾਰੀ ਆਏ ਜੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤਾਂ ਜੋ ਸਾਡੀ ਜਿਹੜੀ ਨਵੀਂ ਵੀਡੀਓ ਜਿਹੜੀ ਤੁਹਾਡੇ ਤੱਕ ਪਹੁੰਚ ਸਕੇ। ਪਕੌੜੇ ਵੀ ਸਾਡੇ ਤਿਆਰ ਹੋ ਗਏ ਨੇ, ਬਹੁਤ ਵਧੀਆ ਪਕੌੜੇ ਬਣੇ ਮੇਥੀ ਵਾਲੇ। ਮੇਥੀ ਦੇ ਨਾਲ ਬਹੁਤ ਕਰਾਰੇ ਬਣਦੇ ਨੇ ਪਕੌੜੇ। ਵੇਖੋ ਕਿੰਨੀ ਸੋਹਣੀ ਚਟਣੀ ਬਣ ਗਈ, ਨਾਲ ਪਕੌੜੇ ਬਣ ਗਏ ਆ, ਬਹੁਤ ਟੇਸਟੀ ਬਣਦੇ ਆ। ਤੁਸੀਂ ਵੀ ਇਹ ਬਣਾ ਕੇ ਵੇਖਿਓ ਚਟਣੀ ਜਿਹੜੀ ਹੈ, ਐਵੇਂ ਦੀ ਚਟਣੀ ਬਹੁਤ ਵਧੀਆ ਬਣਦੀ ਹੈ। ਪਕੌੜੇ ਸਾਡੇ ਵੇਖੋ ਕਿੰਨੇ ਵਧੀਆ ਕੁਰਕੁਰੇ ਬਣੇ ਨੇ। ਐਵੇਂ ਦੇ ਪਕੌੜੇ ਬਣਾ ਕੇ ਖਾਓ, ਫਿਰ ਦੱਸਿਓ ਕਿ ਤੁਹਾਡੇ ਵੀ ਚਟਣੀ ਦੇ ਪਕੌੜੇ ਕਿਵੇਂ ਬਣੇ ਨੇ। ਤੁਸੀਂ ਵੀ ਬਣਾਓ, ਖਾਓ, ਖੁਸ਼ ਰਹੋ, ਵਸਦੇ ਰਹੋ। Thank you.